ਤੱਕ ਬੈਠਦੇ, ਠੀਕ ਹੈ।
ਕਿੰਨੇ ਦੀ ਬਣੀ ਜੀ?
ਸਥਾਨ ਸਵਾਮੀ ਸੰਤਦਾਸ ਦਰਬਾਰ, ਪੰਜਾਬੀ ਬਾਗ ਕਲੋਨੀ, ਸਲੇਮ ਟਾਬਰੀ, ਲੁਧਿਆਣਾ ਵਿਖੇ ਜੋ ਸਵਾਮੀ ਸੰਤਦਾਸ ਮਹਾਰਾਜ ਦੀ ਯਾਦ ਵਿੱਚ ਸਵਾਮੀ ਈਸ਼ਵਰਦਾਸ ਮਹਾਰਾਜ ਸ਼ਾਸਤਰੀ ਜੀ ਵੱਲੋਂ, ਗਿਆਨੀ ਇੰਦਰਮੋਹਨ ਸਿੰਘ ਜੀ ਵੱਲੋਂ ਇਹ ਸਥਾਪਿਤ ਕੀਤਾ ਹੋਇਆ ਅਸਥਾਨ ਤੀਹ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਸਵਾਮੀ ਈਸ਼ਵਰਦਾਸ ਜੀ ਨੇ ਇਸ ਦਾ ਨੀਂਹ ਪੱਥਰ ਰੱਖਿਆ। ਅੱਜ ਇਸ ਸਥਾਨ ਦੇ ਤੇਤੀਵੇਂ ਸਥਾਪਨਾ ਦਿਵਸ ਦੀ ਖੁਸ਼ੀ ਵਿੱਚ ਮਹਾਮੰਡਲੇਸ਼ਵਰ ਸਵਾਮੀ ਸ਼ਾਂਤਾਨੰਦ ਜੀ ਤਿਨਾਂ ਦੀਆਂ ਅਸੀਸਾਂ ਸਦਕਾ, ਗਿਆਨੀ ਇੰਦਰਮੋਹਨ ਸਿੰਘ ਜੀ ਦੀਆਂ ਅਸੀਸਾਂ ਸਦਕਾ ਅੱਜ ਇੱਕ ਵਿਸ਼ਾਲ ਮੁਫਤ ਅੱਖਾਂ ਦਾ ਕੈਂਪ ਚੈੱਕਅਪ ਲਗਾਇਆ ਗਿਆ। ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ ਔਰ ਆਧੁਨਿਕ ਮਸ਼ੀਨਾਂ ਦੇ ਨਾਲ ਮਾਹਿਰ ਡਾਕਟਰਾਂ ਵੱਲੋਂ ਅੱਜ ਦੇ ਇਸ ਕੈਂਪ ਵਿੱਚ ਜੋ ਮਰੀਜ਼ਾਂ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਸੋ ਅਸਥਾਨ ਵੱਲੋਂ ਅੱਜ ਦੇ ਦਿਹਾੜੇ ਤੇ ਵਿਸ਼ੇਸ਼ ਦਵਾਈਆਂ ਵੀ ਜੋ ਵੰਡੀਆਂ ਜਾ ਰਹੀਆਂ ਹਨ। ਇਸ ਸਥਾਨ ਤੋਂ ਸਮੇਂ-ਸਮੇਂ ਸਿਰ ਭਲੇ ਦੇ ਕਾਰਜ, ਕਿਉਂਕਿ ਇਹ ਅਸਥਾਨ ਕੇਵਲ ਤੇ ਕੇਵਲ ਜਿੱਥੇ ਨਾਮ ਜਪਣ ਜਪਾਉਣ ਦੀ ਸੇਵਾ ਕਰਦੇ, ਉੱਥੇ ਦੁਖੀਆਂ ਲੋੜਵੰਦਾਂ ਦੀ ਸੇਵਾ ਵੀ ਇਸ ਸਥਾਨ ਵੱਲੋਂ ਸਮੇਂ-ਸਮੇਂ ਸਿਰ ਜੋ ਮਹਾਂਪੁਰਸ਼ਾਂ ਦਾ ਉਦੇਸ਼ ਹੈ ਉਹ ਕੀਤਾ ਜਾਂਦਾ ਹੈ। ਸੋ ਅੱਜ ਦੇ ਦਿਨ ਤੇ ਕਾਫੀ ਸੰਗਤਾਂ ਨੇ ਸਹਿਯੋਗ ਬਖਸ਼ਿਆ, ਉਹਨਾਂ ਦਾ ਵੀ ਧੰਨਵਾਦ ਹੈ। ਸੰਗਤਾਂ ਨੇ ਆ ਕੇ ਹਾਜ਼ਰੀ ਭਰੀ ਔਰ ਚੈੱਕਅਪ ਕਰਵਾ ਕੇ ਲਾਹਾ ਲਿਆ। ਅਸਥਾਨ ਵੱਲੋਂ ਦਵਾਈਆਂ ਵੀ ਫ੍ਰੀ ਵੰਡੀਆਂ ਗਈਆਂ। ਮੈਂ ਸਾਰੀਆਂ ਸੰਗਤਾਂ ਦਾ ਇਸ ਸਥਾਪਨਾ ਦਿਵਸ ਤੇ ਬਹੁਤ-ਬਹੁਤ ਧੰਨਵਾਦ ਵੀ ਕਰਦਾ ਵਾਂ ਔਰ ਸਾਰੇ ਦਿਨ ਦਿਹਾੜੇ ਗੁਰੂ ਸਾਹਿਬਾਨਾਂ ਦੇ ਇਸ ਸਥਾਨ ਤੇ ਮਨਾਏ ਜਾਂਦੇ ਨੇ। ਸੰਗਰਾਂਦ ਦੇ ਦਿਹਾੜੇ ਤੇ ਸਾਲਾਨਾ ਸਮਾਗਮ ਬਾਬਾ ਸ੍ਰੀ ਚੰਦ ਜੀ ਦਾ ਉਹ ਵੀ ਕੀਤਾ ਜਾਂਦਾ ਹੈ ਔਰ ਬਹੁਤ ਮਹਾਂਪੁਰਸ਼ਾਂ ਦੀ ਇਸ ਸਥਾਨ ਤੇ ਕਿਰਪਾ ਹੈ। ਜਿਸ ਭਾਵਨਾ ਕਰਕੇ ਵੀ ਕੋਈ ਆ ਕੇ ਅਰਦਾਸ ਕਰਦਾ ਹੈ, ਉੱਥੇ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ, ਜਿੱਥੇ ਦੁਆ ਹੈ ਉੱਥੇ ਦੁਆ ਵੀ ਹੈ, ਜਿੱਥੇ ਦੁਆ ਕਬੂਲ ਹੁੰਦੀ ਹੈ ਉੱਥੇ ਸੰਸਾਰਕ ਦਵਾ ਵੀ ਵੰਡੀ ਜਾਂਦੀ ਹੈ। ਸੋ ਆਸ ਕਰਦਾ ਸੰਗਤਾਂ ਨੇ ਬਹੁਤ ਵੱਡਾ ਜੋ ਸਹਿਯੋਗ ਦਿੱਤਾ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਾਟਾ ਦੂਰ ਦੀ ਵੀ ਘਾਟਾ। ਆਓ ਇੱਧਰ ਜਰਾ ਇੱਕ ਵਾਰ। ਕੋਈ ਨਹੀਂ, ਬੈਠ ਬੈਠ ਦੇਖ, ਪੇਸ਼ੈਂਟ ਦੇਖ ਕੇ ਕੋਲੇ ਖੜ ਜਾ ਬਾਬਾ ਜੀ। ਮੇਰੇ ਵੱਲ ਦੇਖੋ।
ਦੇਖੀਏ ਦੋ ਦੋ ਮਿੰਟ।
ਸਾਹਮਣੇ ਦੇਖੋ। ਦੂਰ ਦੀ ਵੀ ਨਿਗਾਹ ਘੱਟ ਹੈ, ਲਾਗੇ ਦੀ ਵੀ, ਦੋਨੋਂ ਘੱਟ ਨੇ ਜੀ। ਐਨਕ ਨਹੀਂ ਲਾਉਂਦੇ ਤੁਸੀਂ?
ਐਨਕ ਤਾਂ ਬਣੀ ਹੋਈ ਹੈ, ਪਰ ਕਦੇ ਜਦੋਂ ਕੰਮ ਪੈਂਦੇ ਫਿਰ ਵੀ ਲਾਉਂਦਾ।
ਟਰੰਕ 'ਚ ਰੱਖੋ ਉਹਨੂੰ ਸੰਭਾਲ ਕੇ।
ਇੱਥੇ ਆਓ।
लिख के दे रही हूँ, ठीक है, वो बनवा लो और ये दवाई डाल दो सुबह शाम। ਐਨਕ ਇੱਥੇ ਗਗਨ ਸਾਹਮਣੇ ਸਰ ਦਾ ਕਲੀਨਿਕ ਹੈ, ਗਗਨ ਡੇਅਰੀ ਪਤਾ?
ਮੱਥਾ ਨਾਲ ਲਾਓ ਜੀ।
ਉਹਦੇ ਸਾਹਮਣੇ ਹੈ, ਉੱਥੇ ਬਣਾ ਲਓ। ਸਾਢੇ ਛੇ ਤੋਂ ਸਾਢੇ ਅੱਠ ਵਜੇ ਤੱਕ ਬੈਠਦੇ, ਠੀਕ ਹੈ।
ਕਿੰਨੇ?